ਮੰਮੀ,
ਆਹੋ ਪੁੱਤ।
ਤੁਹਾਨੂੰ ਦਿਨੇ ਨੀਂਦ ਆ ਗਈ ਹੈ?
ਇਹ ਰੋਟੀ ਖਾਧੀ ਸੀ, ਜੇ ਰੋਟੀ ਖਾ ਲਈ ਫਿਰ ਨੀਂਦ ਆ ਜਾਂਦੀ ਹੈ।
ਹੂੰ। ਠੀਕ ਆ। ਤੇ ਮੈਂ ਵੀ ਇਹੀ ਨਾ ਚੱਲੇ ਹਾਂ ਯਾਰਾ ਅੰਮ੍ਰਿਤਸਰ ਨੂੰ।
ਪੁੱਤ ਕੀ ਕਰਨਾ ਹੈ ਉੱਥੇ?
ਮੰਮੀ, ਮਹੀਨਾ ਹੋ ਗਿਆ ਵਿਆਹ ਨੂੰ, ਕਿਤੇ ਨੇ ਘੁੰਮੇ ਫਿਰੇ, ਨਾਲੇ ਇਹਨੇ ਨਾ ਸ਼ੋਪਿੰਗ ਕਰਨੀ ਥੋੜ੍ਹੀ ਜਾਂਦੀ, ਸੂਟ ਸਾਟ ਲੈਣੇ, ਤੇ ਮੈਂ ਕਿਹਾ ਚੱਲ ਉਹ ਲੈ ਆਵਾਂਗੇ।
ਹੂੰ। ਪੁੱਤ ਕਿਹੜੇ ਦਿਨ ਹੋਏ ਉਦਣ ਹੁਣ ਤੁਸੀਂ ਗਏ ਸੀ ਤੇ ਉਦਣ ਜਦੋਂ ਲੈਣ ਤੇ ਘੜੀ ਘੜੀ ਥੋੜੇ ਪੈਸੇ ਖਰਚੀ ਜਾਈਦੇ।
ਮੰਮੀ, ਇੱਥੋਂ ਨਹੀਂ ਇਹਨੂੰ ਕੋਈ ਚੀਜ਼ ਪਸੰਦ ਆਈ, ਆਂਦੀ ਵੀ ਉੱਥੋਂ ਹੀ ਲੈਣੇ ਨੇ।
ਹੂੰ।
ਤੇ ਕੋਈ ਗੱਲ ਨਹੀਂ ਆ, ਨਾਲੇ ਖਰਚੇ ਦੀ ਤੁਸੀਂ ਟੈਨਸ਼ਨ ਨਾ ਲਓ, ਕਮਾਉਣਾ ਵਾ, ਹੈਗੇ ਮੇਰੇ ਕੋਲ ਪੈਸੇ, ਮੈਂ ਤੁਹਾਡੇ ਕੋਲ ਮੰਗਣ ਥੋੜ੍ਹੀ ਡਿਆ ਵਾਂ।
ਪੁੱਤ ਚੱਲ ਜੇ ਤੇਰੇ ਕੋਲ ਵੀ ਹੈਗੇ ਆ ਤੇ ਸਾਂਭ ਲੋਗੇ, ਤੁਹਾਡੇ ਕੰਮ ਆ ਜਾਣਗੇ।
ਮੰਮੀ, ਗੱਲ ਤੇ ਤੁਹਾਡੀ ਸਹੀ ਆ, ਪਰ ਜਿਹੜੀ ਚੀਜ਼ ਲੈਣੀ ਉਹ ਲੈਣੀ ਪੈਂਦੀ ਹੈ।
ਮੈਂ
ਨਾਲੇ ਹੁਣ ਐਡੇ ਵੱਡੇ ਘਰੋਂ ਆਈ ਹੈ ਪਿੱਛੋਂ, ਤੇ ਮਾੜੀਆਂ ਚੀਜ਼ਾਂ ਨਹੀਂ ਪਸੰਦ ਕਰਦੀ। ਹੁਣ ਦੱਸੋ ਇਹ 'ਚ ਮੇਰਾ ਕੀ ਕਸੂਰ ਹੈ?
ਚੱਲ ਮੇਰੀ ਤਾਂ ਕੋਈ ਨਹੀਂ, ਇਹ ਨਾ ਤੇਰਾ ਪਿਓ ਹੀ ਤੈਨੂੰ ਗੁੱਸੇ ਹੋਣ ਡਿਆ ਪਏ ਵੀ ਤੂੰ ਤਾਂ ਹੁਣ ਤੁਰਿਆ ਹੀ ਰਹਿਣਾ।
ਮੰਮੀ, ਅੱਜ ਹੀ ਚੱਲਿਆ ਜਾਂ ਉੱਦਣ ਗਏ ਹਾਂ।
ਪੁੱਤ ਥੋੜੇ ਥੋੜੇ ਜੋੜੀਏ ਨਾ ਤੇ ਕਿੰਨੇ ਪੈਸੇ ਬਣਾ ਲਈਦੇ ਆ। ਜੇ ਕੁਛ ਜੋੜ ਲੋਗੇ, ਕੋਈ ਅੱਧਾ ਕਿੱਲਾ ਪੈਲੀ ਲੈ ਲੋਗੇ, ਲਾਗੇ ਵਿਕਣ ਡਈ।
ਉਹ ਮੰਮੀ, ਕੋਈ ਨਹੀਂ, ਉਹ ਵੀ ਲਈ ਜਾਏਗੀ। ਉਹ ਕੋਈ ਪੰਜ ਸੱਤ ਹਜ਼ਾਰ ਨਾਲ ਇਹ ਥੋੜਾ ਵੀ ਪੈਲੀ ਛੁੱਟ ਚੱਲੀ ਏ।
ਚੱਲ ਵੇਖ ਲੈ ਪੁੱਤ, ਤੁਹਾਡੀ ਮਰਜ਼ੀ ਹੈ, ਮੈਂ ਕੀ ਕਹਿਣਾ ਵਾ, ਮੈਂ ਤਾਂ ਤੁਹਾਡੇ ਚੰਗੇ ਵਾਸਤੇ ਹੀ ਕਹਿਣ ਡਈ।
ਉਹ ਤਾਂ ਤੁਹਾਡੀ ਗੱਲ ਠੀਕ ਆ, ਹੁਣ ਮੈਂ ਉਹਨੂੰ ਕੀ ਆਖਾਂ ਵੀ ਤੈਨੂੰ ਨਹੀਂ ਖੜਨਾ? ਉਦੋਂ ਨਾਲੇ ਤੁਹਾਨੂੰ ਚਾਅ ਸੀ ਵੀ ਛੇਤੀ ਵਿਆਹ ਕਰਵਾ ਲੈ।
ਵੀ ਚੱਲ ਪੁੱਤ ਮੇਰੀ ਤਾਂ ਕੋਈ ਗੱਲ ਨਹੀਂ, ਤੇਰੇ ਪਿਓ ਕਰਕੇ ਕਹਿੰਨੀ ਆ, ਉਹ ਨਿੱਕੀ ਜਿਹੀ ਗੱਲ ਤੋਂ ਝੱਟ ਹੀ ਤਿਲਕ ਜਾਂਦਾ ਵਾ।
ਉਹ ਕੋਈ ਗੱਲ ਨਹੀਂ, ਮੈਨੂੰ ਪਤਾ ਤੁਸੀਂ ਉਹਨਾਂ ਨਾਲ ਕਰ ਲੈਣੀ ਹੈ ਗੱਲ, ਤੇ ਜਦੋਂ ਮੈਂ ਤੁਹਾਡੇ ਨਾਲ ਕੀਤੀ ਗੱਲ।
ਚੱਲ ਉਹ ਤਾਂ ਪੁੱਤ ਮੈਂ ਕਰਾਂਗੀ, ਪਰ ਮੂਡ ਦਾ ਨਹੀਂ ਨਾ ਪਤਾ ਵੀ ਮੂਡ ਕਿੱਧਰ ਨੂੰ ਚੱਲ ਜਾਣਾ ਵਾ।
ਉਹ ਤਾਂ ਸਹੀ ਹੈ, ਤੁਸੀਂ ਹਿਸਾਬ ਜਿਹਾ ਲਾ ਲਿਓ ਨਾ ਜਦੋਂ ਗੱਲ ਕਰਨੀ ਹੈ ਵੀ ਕਿੱਦਾਂ ਦਾ ਮੂਡ ਹੈ।
ਹਾਂ।
ਤੇ ਇਹ ਦੱਸੋ, ਤੁਸੀਂ ਕੋਈ ਚੀਜ਼ ਮੰਗਾਉਣੀ ਹੈ?
ਨਹੀਂ ਪੁੱਤ, ਹਜੇ ਤੇ ਮੈਂ ਆਹ ਵਿਆਹ ਤੇ ਸਾਰੇ ਨਵੇਂ ਬਣਾਏ ਆ, ਮੈਂ ਕੀ ਕਰਨੇ ਬਣਾ ਬਣਾ ਕੇ, ਇਹ ਤਾਂ ਨਿਆਂ ਸਿਆਣਾ, ਇਹਨਾਂ ਨੇ ਤਾਂ ਪਾਉਣੇ ਹੀ ਆ।
ਆਹੋ।
ਮੈਂ ਕਿਹੜਾ ਹਰ ਥਾਂ ਇਹਨਾਂ ਦੇ ਨਾਲ ਹੀ ਜਾਣਾ, ਕਦੀ ਚੱਲ ਗਈ ਕਦੀ ਤੁਸੀਂ ਚੱਲ ਗਏ, ਦੋਵੇਂ ਜੀ ਇਕੱਲੇ।
ਚਲੋ ਠੀਕ ਆ, ਤੇ ਫਿਰ ਅਸੀਂ ਜਾਈਏ।
ਜਾਓ ਲੈ ਆਓ ਤੇ ਥੋੜਾ ਜਿਹਾ ਹੱਥ ਘੁੱਟ ਕੇ ਰੱਖੀ।
ਠੀਕ ਆ।
ਪੁੱਤ ਮੈਂ ਤੇਰੇ ਫਾਇਦੇ ਵਾਸਤੇ ਕਹਿੰਦੀ, ਗੁੱਸਾ ਨਾ ਕਰ ਲਈ ਕਿਤੇ।
ਨਹੀਂ ਨਹੀਂ, ਗੁੱਸਾ ਕਾਹਤੋਂ ਕਰਨਾ।
ਚੱਲ ਅੱਛਾ, ਨਿਆਣੇ ਆ, ਰੀਝ ਤੇ ਆਉਂਦੀ ਆ ਨਾ। ਹੁਣ ਜੇ ਇਹਨਾਂ ਨੇ ਹੁਣ ਨਹੀਂ ਪੈਸੇ ਖਰਚਣੇ ਤੇ ਖਰਚਣੇ ਕਦੋਂ? ਇਹਦੇ ਪਿਓ ਨੂੰ ਆਪੇ ਸਮਝਾ ਲਾਂਗੀ।
ਆਹ ਕੜਕ ਮੁੜ ਖਿੱਲਰ ਹੀ ਜਾਂਦੇ ਨੇ, ਜਿੰਨਾ ਮਰਜ਼ੀ ਇਹਨਾਂ ਨੂੰ ਭਾਵੇਂ ਸੈੱਟ ਕਰ ਲਓ।
ਨਵਦੀਪ, ਆ ਕੰਮ ਕੁਮ ਛੱਡ ਤੇ ਤਿਆਰ ਹੋ ਤੇ ਆਪਾਂ ਚੱਲੀਏ ਅੰਮ੍ਰਿਤਸਰ।
ਹਾਂਜੀ। ਕਿਉਂ, ਕੀ ਕਰਨ ਜਾਣਾ ਵਾ?
ਓਏ ਆਪ ਹੀ ਤੇ ਨਹੀਂ ਹੈ ਵੀ ਸੂਟ ਸਾਟ ਲੈਣੇ ਆ, ਨਾਲੇ ਘੁੰਮ ਫਿਰ ਕੇ ਆਵਾਂਗੇ।
ਤੇ ਕੰਮ ਮੈਨੂੰ ਕਰ ਲੈਣ ਦਿਓ ਜਿਹੜਾ ਥੋੜਾ ਕੁ ਹੈਗਾ ਵਾ, ਫੇਰ ਚੱਲ ਜਾਂਦੇ ਆ।
ਮੇਰੀ ਸੁਣ ਲੈ ਗੱਲ, ਹਜੇ ਡੈਡੀ ਹੈ ਨਹੀਂ ਉਹ ਘਰ, ਜੇ ਉਹ ਆ ਗਏ ਨਾ ਉਹਨਾਂ ਪਤਾ ਨਹੀਂ ਉਹ ਜਾਣ ਦੇਣਾ ਕਿ ਨਹੀਂ। ਫੇਰ ਨਾ ਆਖੀ ਵੀ ਮੈਨੂੰ ਖੜਿਆ ਨਹੀਂ ਆ। ਮੈਂ ਮੰਮੀ ਨੂੰ ਦਿੱਤਾ ਦੱਸ, ਉਹ ਆਂਦੇ ਚੱਲ ਜਾ।
ਕਹਿੰਦੇ ਚੱਲ ਜਾਓ?
ਆਹੋ।
ਤੇ ਚਲੋ ਫਿਰ ਚੱਲ ਜਾਂਦੇ ਆ।
ਚੱਲ ਤੇ ਕੱਪੜੇ ਚੇਂਜ ਕਰ ਲੈ, ਵਧੀਆ ਜਿਹਾ ਸੂਟ ਪਾ ਲਾ ਵੇ।
ਕੋਈ ਨਹੀਂ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣੋ, ਪੈਸੇ ਹੁਣ ਲੈ ਲਿਓ ਵਾਦੀ, ਫਿਰ ਉੱਥੇ ਚੀਸੀ ਨਾ ਵੱਟਿਓ ਜਾ ਕੇ ਵੀ ਇੱਕ ਸੂਟ ਲੈ ਲੈ, ਦੋ ਸੂਟ ਲੈ ਲੈ। ਜੇ ਜਾਣਾ ਹੀ ਹੈ ਤੇ ਮੈਂ ਲੈ ਕੇ ਆਉਣੇ ਜੇ ਚਾਰ ਪੰਜ।
ਉਹ ਲੱਲੀ ਜਿੰਨੇ ਮਰਜ਼ੀ ਲਈ ਤੂੰ, ਏਟੀਐਮ ਕੋਲ ਆ, ਉਹ ਤੈਨੂੰ ਫੜਾ ਦਾਂਗਾ ਜੋ ਮਰਜ਼ੀ।
ਮੈਂ ਕਿਹਾ ਮੁੜ ਕੇ ਕਿਉਂ ਰਹਿਣਾ ਉੱਥੇ?
ਲੈ ਦੱਸ ਕਹਿਣਾ ਕੀ ਏ, ਉਹ ਜੇ ਤੈਨੂੰ ਨਹੀਂ ਲੈ ਕੇ ਦੇਣੇ ਤੇ ਹੋਰ ਕਿਹਨੂੰ ਲੈ ਕੇ ਦੇਣੇ ਆ?
ਉਹ ਮੈਨੂੰ ਪਤਾ ਨਾ, ਮੁੜ ਕੇ ਆਦਤ ਹੁੰਦੀ ਬੰਦਿਆਂ ਦੀ, ਕੁੜੀਆਂ ਦੀਆਂ ਵੱਟੀ ਜਾਣਗੇ ਵੀ ਨਾ ਲਓ ਚੀਜ਼, ਛੱਡ ਹੀ ਦੇਣ ਇਹ।
ਠੀਕ। ਉਹ ਤੂੰ ਤੁਰ ਤੇ ਸਹੀ, ਜੇ ਤੈਨੂੰ ਕੁਝ ਕਹਾਂਗਾ ਤਾਂ ਕਹੀਂ, ਇੱਥੇ ਤੂੰ ਪਹਿਲਾਂ ਹੀ ਡਹਿ ਪਿਆ ਇਹੋ ਜਿਹੀਆਂ ਗੱਲਾਂ ਕਰਨ।
ਚਲੋ ਫਿਰ।
ਮੈਂ ਕਹਿੰਨੀ ਆ ਸਾਡੀ ਕੁੜੀ ਇੰਨੀ ਖੁਸ਼ ਆ ਨਾ ਆਪਣੇ ਘਰ ਹਨਾ, ਤੇ ਸਾਨੂੰ ਵੀ ਕਿੰਨੀ ਖੁਸ਼ੀ ਹੁੰਦੀ ਵੇਖ ਕੇ।
ਹੂੰ
ਤੇ ਹੁਣ ਉਹਦੀ ਸੱਸ ਵੇਖ ਲਓ, ਜੇ ਕੁੜੀ ਦੋ ਦਿਨ ਆ ਗਈ ਸੀ ਨਾ, ਰੋਜ਼ ਫੋਨ ਤੇ ਫੋਨ, ਰੋਜ਼ ਫੋਨ ਤੇ ਫੋਨ, ਪੁੱਤ ਛੇਤੀ ਆ ਜਾ, ਛੇਤੀ ਆ ਜਾ। ਚੱਲ ਆਪਾਂ ਵੀ ਸੋਚਿਆ ਵੀ ਸਾਡੀ ਧੀ ਸੌਖੀ ਆ, ਉਹਦੀ ਕਦਰ ਵਾ ਉੱਥੇ ਹਨਾ, ਤੇ ਸਾਨੂੰ ਵੀ ਖੁਸ਼ੀ ਹੁੰਦੀ ਆ ਵੇਖ ਕੇ।
ਹੂੰ ਹੂੰ। ਉਹ ਚੱਲ ਗੱਲ ਇੱਕ ਵਾ, ਇਹਨਾਂ ਵੀ ਧੀ ਪੁੱਤ ਦੀ ਕਦਰ ਹੈਗੀ ਉੱਥੇ, ਠੀਕ ਨੀ?
ਉਹ ਤੇ ਕਿ ਮੈਂ ਕਹਿਣ ਡਈ ਆ।
ਆਪਣਾ ਆਪ ਸਵਾਰ ਕੇ ਤੇ ਕਰਕੇ ਤੇ ਬਹਿ ਗਈ ਆ, ਠੀਕ ਨੀ?
ਹਮ, ਨਹੀਂ ਬੜਾ ਪਿਆਰ ਕਰਦੇ ਆ ਸਾਰੇ।
ਆਹੋ ਤੇ ਗੱਲ ਵਾ।
ਆਹੋ, ਤੇ ਮੁੰਡਾ ਵੀ ਕਹਿਣ ਡਿਆ ਵੀ ਮੈਂ ਜਾਂਦੇ ਕਾਗਜ਼ ਲਾ ਦੇਣੇ ਆ।
ਅੱਜ ਕੱਲ੍ਹ ਬਹੁਤ ਸਮਾਂ ਦੱਸਾਂ ਕਿਸ ਤਰ੍ਹਾਂ ਦਾ ਵਾ, ਜਿਹਦੀ ਧੀ ਸੁਖੀ ਉਹਦਾ ਜੱਗ ਸੁਖੀ, ਠੀਕ ਨੀ?
ਸਹੀ ਗੱਲ ਵਾ, ਸਾਨੂੰ ਧੀ ਆਪਣੀ ਵੱਲੋਂ ਤਾਂ ਪੂਰੀ ਠੰਡ ਵਾ।
ਉਹੋ ਤੇ ਗੱਲ ਵਾ।
ਹਾਂ ਵੀ ਖੁਸ਼ ਵਾ ਆਪਣੇ ਘਰ ਹਨਾ, ਚੱਲ ਵਧੀਆ ਗੱਲ ਹੀ ਆ।
ਉਹ ਤਰ੍ਹਾਂ ਗੱਲਾਂ ਸੁਣੀ ਦੀਆਂ ਕਿਹੜੀ ਕਿਹੜੀਆਂ ਵੱਡੀਆਂ ਲੋਕਾਂ ਦੀਆਂ ਹੈ, ਤੇ ਇਹਨਾਂ ਵੀ ਚਲੋ ਮਹਾਰਾਜ ਨੇ ਸਾਡਾ ਵਧੀਆ ਕਾਜ ਸਵਾਰਤਾ ਵਾ।
ਹੂੰ, ਨਹੀਂ ਬੜਾ ਵਧੀਆ ਕੀਤਾ।
ਆਹੋ।
ਇੱਕ ਗੱਲ ਮੈਂ ਕਹਿੰਨੀ ਆ ਵੀ ਅਸੀਂ ਉਦੋਂ ਕਿੰਨਾ ਹਨਾ ਦੁਖੀ ਹੋ ਗਏ ਸੀਗੇ ਜਦੋਂ ਰਿਸ਼ਤੇ ਤੋਂ ਨਾ ਕੀਤੀ ਉਹਨਾਂ ਨੇ, ਆਪਾਂ ਕਿੰਨੇ ਟੁੱਟ ਗਏ ਸੀ ਨਾ ਉਦੋਂ।
ਹਾਂ, ਆਹੋ। ਆਹੋ।
ਤੇ ਪਰ ਵੇਖ ਲਓ ਪਰਮਾਤਮਾ ਕੁਛ ਚੰਗਾ ਕਰਦਾ ਵਾ ਹਨਾ, ਉਹਨੇ ਸਾਡੇ ਵਾਸਤੇ ਕੁਛ ਚੰਗਾ ਸੋਚਿਆ ਸੀਗਾ।
ਹਾਂ ਹਾਂ। ਉਹੋ ਤੇ ਗੱਲ ਵਾ, ਕੋਈ ਗੱਲ ਨਹੀਂ। ਚੰਗਾ ਸੋਚਿਆ ਸੀ।
ਤੇ ਚੱਲ ਏਡਾ ਵਧੀਆ ਜਵਾਈ ਸਾਨੂੰ ਮਿਲ ਗਿਆ ਵਾ, ਘਰ ਬਾਹਰ ਇੰਨਾ ਵਧੀਆ ਮਿਲ ਗਿਆ ਵਾ, ਤੇ ਹੋ ਸਕਦਾ ਉੱਥੇ ਜਾ ਕੇ ਸਾਡੀ ਧੀ ਨਹੀਂ ਸੌਖੀ ਨਾ ਰਹਿੰਦੀ ਜਿੰਨੀ ਸੌਖੀ ਇੱਥੇ ਆ ਹਨਾ।
ਹਾਂ। ਬਿਲਕੁਲ ਬਿਲਕੁਲ ਬਿਲਕੁਲ। ਹਾਂ, ਇੱਥੇ ਆ।
ਚਲੋ ਜਦੋਂ ਆਪਾਂ ਨਹੀਂ ਕਿਸੇ ਦਾ ਮਾੜਾ ਕਰਦੇ ਤੇ ਮਾਲਕ ਨੇ ਸਾਡਾ ਮਾੜਾ ਹੋਣ ਦੇਣਾ ਸੀ ਭਲਾ।
ਨਹੀਂ ਨਹੀਂ, ਕੋਈ ਨਹੀਂ, ਬਾਕੀ ਨਾਲੇ ਚਲੋ ਸਾਡੀ ਧੀ ਦੇ ਕਰਮ ਚੰਗੇ ਹੈਂ, ਸਭ ਕੁਝ ਵਧੀਆ ਮਿਲ ਗਿਆ ਵਾ।
ਹੂੰ, ਸਹੀ ਆ। ਬਾਕੀ ਇਹ ਭਤੀਰੀ ਆ ਹਨਾ, ਨਾ ਵਾਧੂ ਗੱਲਬਾਤ ਕਰਦੀ ਆ ਕਿਸੇ ਨੂੰ, ਤੇ ਕੰਮ ਨਾਲ ਮਤਲਬ ਆ ਬਸ, ਉਹਨੇ ਆਪਣਾ ਕੰਮ ਕਰ ਲਿਆ ਤੇ ਚੁੱਪ ਕਰਕੇ ਤੇ ਆਪਣੇ ਅੰਦਰ ਆਰਾਮ ਕਰ ਲਿਆ।
ਹਾਂ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ। ਬਿਲਕੁਲ।
ਤੇ ਇਦਾਂ ਦਾ ਧੀ ਪੁੱਤ ਲੱਭਦਾ ਵਾ ਕਿਤੇ?
ਉਹ ਤਾਂ ਕਰਕੇ ਤੇ ਕਦਰ ਉਹਦੀ ਉੱਥੇ, ਠੀਕ ਨੀ?
ਹੂੰ, ਚੱਲ ਸੌਖੀ ਆ ਆਪਣੇ ਘਰ, ਸਾਨੂੰ ਇੰਨਾ ਹੀ ਬੜਾ ਵਾ ਹਨਾ, ਹੋਰ ਸਾਨੂੰ ਕੀ ਚਾਹੀਦਾ ਵਾ।
ਬਿਲਕੁਲ ਬਿਲਕੁਲ।
ਹਾਂ,
ਇਹ ਆ ਵੀ ਚਲੋ ਵਿਆਹ ਜਿਹੜੇ ਪੈਸੇ ਫੜੇ ਤੜੇ ਲੱਥ ਹੀ ਗਏ ਆ।
ਨਹੀਂ ਨਹੀਂ ਕੋਈ ਗੱਲ ਨਹੀਂ, ਸਾਡੇ ਕੋਲ ਇਹੋ ਕੁਛ ਤੇ ਹੈਗਾ, ਸਾਡੇ ਕੋਲ ਹੈ ਵੀ ਕੀ, ਜੋ ਕੁਛ ਹੈਗਾ ਹੁਣ ਉਹ ਹੈ ਉਹਦਾ ਹੀ ਆ।
ਆਹੋ, ਠੀਕ ਨੀ? ਤੇ ਕੋਈ ਗੱਲ ਨਹੀਂ ਗੀ। ਬਿਲਕੁਲ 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 ਜੀ ਬਿਲਕੁਲ।
ਆਹੋ ਤੇ ਹਾਂਜੀ ਹਾਂਜੀ, ਨਹੀਂ ਨਹੀਂ ਹੁਣ ਜਾਵਾਂਗੇ ਕਿਸੇ ਦਿਨ, ਮਿਲ ਆਵਾਂਗੇ ਜਾ ਕੇ ਫਿਰ, ਜਦੋਂ ਮੁੰਡੇ ਨੇ ਜਾਣਾ ਵਾ ਨਾ ਫਿਰ ਜਾਵਾਂਗੇ।
ਇਹ ਆ ਵੀ ਚਲੋ ਮਾੜਾ ਮੋਟਾ ਦੇਣ ਦੋਣ ਤੇ ਕਰਨਾ ਹੀ ਪੈਂਦਾ ਵਾ ਹੈਂ। ਆਹੋ, ਜਾਣੇ ਕਿਸੇ ਵੇਲੇ। ਹਾਂ ਹਾਂ, ਠੀਕ ਹੈ ਠੀਕ ਹੈ।
ਆਹ ਤੇ ਮਿਲ ਮੁਲ ਆਵਾਂਗੇ ਜਾ ਕੇ ਉਹਨੂੰ।
ਚਲੋ ਠੀਕ ਆ।
ਠੀਕ ਵਾ ਨਾ?
ਹਾਂ ਹਾਂ।
ਨਾਲੇ ਨਾ ਉਹਦੇ ਵਾਸਤੇ ਵੀ ਮੁੰਡੇ ਵਾਸਤੇ ਕੱਪੜੇ ਕੁਪੜੇ ਲੈ ਲਾਂਗੇ ਥੋੜੇ ਬਹੁਤੇ।
ਉਹ ਚੱਲ ਕਿਸੇ ਵੇਲੇ ਨਾ ਬਟਾਲੇ ਚੱਲ ਚੱਲਾਂਗੇ ਹੈਂ।
ਹਾਂ ਆਹੋ, ਤੇ ਚੱਲ ਵਧੀਆ ਵਧੀਆ ਚੀਜ਼ਾਂ ਲੈ ਕੇ ਦੇਵਾਂਗੇ ਉਹਨੂੰ।
ਚੱਲ ਰੁਪਈਆ ਦਸ ਬਾਰਾਂ ਹਜ਼ਾਰ ਦੇ ਆ ਵੀ ਜਾਣਗੇ ਤੇ ਕੋਈ ਗੱਲ ਨਹੀਂ ਗੀ।
ਨਹੀਂ ਨਹੀਂ ਕੋਈ ਗੱਲ ਨਹੀਂ, ਲੈ ਕੇ ਵਧੀਆ ਚੀਜ਼ ਦੇਣੀ ਪੈਣੀ, ਉਹ ਮਾੜਾ ਕੱਪੜਾ ਨਹੀਂ ਚ ਪਾਉਂਦਾ।
ਆਹੋ, ਇੰਨੇ ਨਹੀਂ ਦੋ ਹੁੰਦੇ। ਉਹ ਚੱਲ ਕੋਈ ਗੱਲ ਨਹੀਂ ਗੀ।
ਠੀਕ ਵਾ ਨਾ?
ਹਾਂ।
ਆ ਫੋਨ ਪਤਾ ਨੀ ਕਿਹਦਾ ਆ ਗਿਆ ਵਾ।
ਹੈਂ, ਵੇਖ ਲਓ, ਚੁੱਕ ਲਓ। ਹਾਂ।
ਹੈਲੋ, ਹਾਂਜੀ ਮਾਸੀ, ਕੀ ਹੋਇਆ? ਅੱਛਾ, ਬਹੁਤ ਮਾੜਾ ਹੋਇਆ ਫਿਰ ਤੇ। ਠੀਕ ਆ ਠੀਕ ਆ। ਕਦੋਂ ਦੇ? ਅੱਛਾ, ਚਲੋ ਠੀਕ ਆ ਠੀਕ ਆ, ਕੋਈ ਨਹੀਂ ਪਹੁੰਚਦੇ ਆਪਾਂ। ਨਹੀਂ ਕਰ ਦਿੰਦੇ ਉਹਨੂੰ ਵੀ। ਚੰਗਾ। ਲੈ ਲਓ, ਹੋਰ ਸਿਆਪਾ ਪੈ ਗਿਆ ਜੀ, ਤੁਹਾਡੀ ਮਾਸੀ ਪੂਰੀ ਹੋ ਗਈ ਹੈ।
ਕੀ ਹੋ ਗਿਆ ਵਾ? ਉਹ ਤੇਰਾ ਭਲਾ ਹੋ ਜੇ ਕਿਤੇ।
ਆਹੋ, ਤੇ ਏਦਾਂ ਆਹ ਤੇ ਅਟੈਕ ਹੀ ਹੋਇਆ ਵਿਚਾਰੀ ਨੂੰ।
ਉਹ ਤੇ ਚੰਗੀ ਭਲੀ ਸੀ। ਹੈਂ?
ਆਹੋ,
ਉਹ ਜਿੰਨੀ ਗਰਮੀ ਪੈਣ ਡਈ ਆ, ਮੇਰੇ ਹਿਸਾਬ ਨਾਲ ਉਤਰਾਂ ਦੁਨੀਆ ਮੁੱਕ ਜਾਣੀ ਆ।
ਸਹੀ, ਵਾਕਿਆ ਸਹੀ ਗੱਲ ਵਾ।
ਹੈਂ?
ਤੇ ਏਦਾਂ ਕਰੀਏ, ਮੈਂ ਜੱਸ ਨੂੰ ਫੋਨ ਕਰ ਦਿੰਦੀ ਆ, ਉਹਨਾਂ ਨੂੰ ਕਹਿੰਦੀ ਤੁਸੀਂ ਸਿੱਧੇ ਆ ਜਾਓ ਤੇ ਆਪਾਂ ਵੀ ਚੱਲੀਏ ਉੱਥੇ। ਹੈਂ, ਜਾਣਾ ਤੇ ਪੈਣਾ ਹੀ ਹੁਣ, ਗਰਮੀ ਗੁਰਮੀ ਥੋੜੀ ਵੇਖਣੀ ਆ।
ਚੱਲ ਯਾਰ ਫਿਰ ਜਾਣਾ ਪੈਣਾ। ਓਏ ਆਹੋ, ਇਹ ਤੇ ਗੱਲ ਆ, ਜਿਹੜਾ ਕੰਮ ਪੈ ਗਿਆ ਹੁਣ ਕਰਨਾ ਤੇ ਪੈਣਾ ਹੀ ਆ।
ਆਹੋ, ਚਲੋ ਮੈਂ ਕਰਦਾ ਕੁੜੀ ਨੂੰ ਫੋਨ ਫਿਰ।
ਕਰ ਫਿਰ ਉਹਨੂੰ ਫੋਨ, ਤੈਨੂੰ ਕਹ ਉੱਥੇ ਆ ਜਾਓ। ਹੈਂ?
ਆਹੋ ਠੀਕ ਵਾ।
ਤੇ ਮੈਂ ਵੀ ਵੇਖਾਂ, ਮੈਂ ਕਿਹਾ ਚੱਲ ਲੀੜੇ ਤੇ ਪਾਏ ਹੀ ਆ।
ਹਾਂ, ਹੈਲੋ ਜੱਸ, ਸਤਿ ਸ਼੍ਰੀ ਅਕਾਲ। ਹਾਂ ਠੀਕ ਠਾਕ ਵਧੀਆ। ਉਹ ਪੁੱਤਰ ਡੈਡੀ ਦੀ ਮਾਸੀ ਸੀ ਨਾ ਜੀਤੋ ਸਰਜੇ ਵਾਲੀ, ਆਹ ਪੂਰੀ ਹੋ ਗਈ ਵਿਚਾਰੀ। ਹਾਂ, ਨਹੀਂ ਆ ਹੁਣੇ ਫੋਨ ਆਇਆ ਕੱਟ ਕੇ ਤੈਨੂੰ ਮਿਲਾਤਾ ਉਸੇ ਵੇਲੇ। ਆਹੋ, ਏਦਾਂ ਕਰ ਮੇਰੀ ਧੀ, ਆਪਣੀ ਸੱਸ ਨੂੰ ਲੱਲੀ ਨਾਲ ਤੇ ਪਰਮ ਦੇ ਨਾਲ ਜਾ ਕੇ ਨਾ ਸਿੱਧੇ ਅਸੀਂ ਵੀ ਚੱਲੇ ਆ, ਤੇ ਚੱਲ ਦਸ ਮਿੰਟ ਜਾਣਾ ਪੈਣਾ ਵਾ। ਚੰਗਾ। ਆਹੋ, ਚਲੋ ਮਿਲਦੇ ਗਿਲਦੇ ਆਉਂਦੇ ਜਾਂਦੇ ਆ, ਉਹ ਜਾਣਾ ਚਾਹੀਦਾ ਵਾ। ਹਾਂਜੀ, ਆਹੋ, ਬਸ ਅਸੀਂ ਵੀ ਤੁਰ ਪੈਣਾ ਹੁਣੇ। ਹਾਂ, ਆ ਜਾਓ ਆ ਜਾਓ ਫਿਰ ਤਿਆਰ ਹੋ ਕੇ। ਚੰਗਾ ਚੰਗਾ, ਰੱਖਦੀ ਆ ਮੈਂ। ਲੈ ਵਿੱਚੇ ਹੀ ਆ ਵੀ ਪੰਗਾ ਪੈ ਗਿਆ ਈ ਓ। ਹੋਈਏ ਤਿਆਰ ਫਿਰ।
ਪਿੰਦਰ, ਉਹ ਪਿੰਦਰ, ਜਸਵਿੰਦਰ, ਆਵਾਜ਼ ਨਹੀਂ ਜਾਂਦਾ, ਕਿੱਥੇ ਚਲ ਗਏ ਸਾਰੇ?
ਇਹ ਆ ਜਾਓ, ਮੈਂ ਇੱਧਰ ਜੇ।
ਮੈਂ ਉਧਰ ਆਵਾਜ਼ਾਂ ਮਾਰੀ ਜਾਣ ਡਿਆ, ਤੂੰ ਇੱਥੇ ਬਹਿ ਗਈ।
ਮੈਂ ਕੰਮ ਕਾਰ ਕਰਕੇ ਤੇ ਵਿਹਲੀ ਹੋ ਗਈ, ਇੱਥੇ ਘੜੀ ਕੁ ਬਹਿ ਗਈ।
ਉਹ ਪਿੰਦਰ ਹੋਣੀ ਕਿੱਥੇ? ਪਿੰਦਰ ਨੇ ਵੀ ਆਵਾਜ਼ ਨਹੀਂ ਦਿੱਤੀ, ਉਹ ਵੀ ਹੈ ਨਹੀਂ ਕਿਤੇ ਜਾਂਦਾ।
ਪਿੰਦਰ ਹੁਣੀ ਤੇ ਗਏ ਨੇ ਉਹਦੀ ਨਵ ਦੀ ਫੈਲ ਲਾਉਣ ਬਾਹਰ ਵਾਸਤੇ।
ਹੱਦ ਹੋ ਗਈ ਯਾਰ, ਉਹਨੂੰ ਵੀ ਲੋੜ ਪਈ ਫੈਲ ਲਾਉਣ ਦੀ।
ਦੱਸ ਫਿਰ ਕੀ ਹੈ, ਜੇ ਨਿਆਣੀ ਨੇ ਹੁਣ ਆਈਲੈਟਸ ਕੀਤੀ ਹੈ ਤੇ ਉਹਨੂੰ ਬਾਹਰ ਜਾਣ ਦੀ ਰੀਝ ਹੈ ਤੇ ਉਹਨੂੰ ਜਾ ਲੈਣ ਦੋ।
ਤੇ ਉਹਨੇ ਬਾਹਰ ਜਾ ਕੇ ਕਰਨਾ ਵਾ, ਉਹ ਤੇ ਇੱਥੇ ਨੌਕਰੀ ਕਰਨ ਡਿਆ ਆਪ।
ਤੇ ਕੋਈ ਗੱਲ ਨਹੀਂ, ਜਦੋਂ ਚੱਲ ਜੇਗੀ ਛੇ ਸੱਤਾਂ ਮਹੀਨਿਆਂ ਬਾਅਦ ਮੁੰਡੇ ਨੂੰ ਲੈ ਜਾਏਗੀ।
ਮੁੰਡਾ ਇੱਥੋਂ ਨੌਕਰੀ ਛੱਡੂਗਾ ਤੇ ਫਿਰ ਬਾਹਰ ਜਾਊਗਾ।
ਤੇ ਉਹ ਤੇ ਫਿਰ ਛੱਡਣੀ ਪੈਣੀ ਹੈ, ਇੱਕੋ ਕੰਮ ਹੋਣਾ, ਦੋ ਦੋ ਤਾਂ ਨਹੀਂ ਨਾ ਹੋਣੇ ਹੈਗੇ।
ਮੈਂ ਨਾ ਤੁਹਾਡੇ ਵਾਲੀ ਵੀ ਨਾ ਹੱਦ ਹੀ ਮੁੱਕੀ ਆ। ਉਹ ਕੀ ਲੋੜ ਇੰਨੇ ਫਾਹ ਕਰਨ ਦੀ, ਚੰਗੀ ਭਲੀ ਰੋਟੀ ਖਾਣ ਡਏ ਆ, ਆਰਾਮ ਨਾਲ ਨੌਕਰੀ ਕਰਨ ਡਿਆ, ਨੌਕਰੀ ਕਰੀ ਜਾਏ ਤੇ ਕੁੜੀ ਆਪਣਾ ਘਰ ਦਾ ਕੰਮ ਕਾਰ ਸਾਂਭੇ।
ਉਹ ਸੁੱਖੀ ਸਾਂਦੀ ਡਈ ਆ, ਜੇ ਨਿਆਣੇ ਡਏ ਆ ਉਹਨਾਂ ਨੂੰ ਕੋਈ ਕਰ ਲੈਣ ਦੋ ਕੰਮ ਕਰ।
ਪਰ ਮੇਰੀ ਗੱਲ ਸੁਣ, ਮੁੜ ਕੇ ਕੁੜੀਆਂ ਬਾਹਰ ਜਾ ਕੇ ਨਾ ਤੇ ਮੁੜ ਕੇ ਫੋਨ ਵੀ ਨਹੀਂ ਕਰਦੇ ਹੁੰਦੀਆਂ, ਮੁੱਕਰ ਜਾਂਦੀਆਂ ਹੁੰਦੀਆਂ ਵਾ, ਤੇ ਇਹਨੇ ਵੇਖਣਾ ਮੁੜ ਕੇ ਤਾਂ ਡਾ ਤੇ ਪੈਸੇ ਵੀ ਲਾ ਪੈਣੇ ਆ।
ਹਾਏ ਹਾਏ ਕਿਸਮਤੇ, ਕਲੈਣੀਆਂ ਜ਼ਬਾਨਾਂ ਨਾ ਬੋਲੋ, ਜੇ ਨਿਆਣੇ ਸੁਣ ਲੈਣਗੇ ਤੇ ਕੀ ਕਹਿਣਗੇ? ਸੁੱਖੀ ਸਾਂਦੀ ਕੋਈ ਚੱਜ ਦੀਆਂ ਗੱਲਾਂ ਕਰੋ, ਕਿਉਂ ਕਲੈਣੀਆਂ ਗੱਲਾਂ ਕਰਦੇ ਜੀ?
ਉਹ ਮੈਂ ਨਹੀਂ ਹੈ ਇੱਕ ਲੈਣਾ ਵਾ, ਮੈਂ ਕਲੈਣੀਆਂ ਕਰੂੰਗਾ, ਪਤਾ ਤੁਹਾਨੂੰ ਉਦਾਂ ਲੱਗਣਾ ਜਦੋਂ ਤੁਹਾਡੇ ਹੱਥ 'ਚ ਕੁਝ ਨਾ ਆਇਆ। ਤੀਹ ਪੈਂਤੀ ਲੱਖ ਲਾਓ ਹੁਣ, ਮੁੜ ਕੇ ਵੇਖਿਓ ਤਾਂ ਠਾਂ।
ਜੇ ਨਿਆਣੇ ਅੱਗੇ ਲੱਗੇ ਆ ਨਾ, ਉਹਨਾਂ ਨੂੰ ਲੱਗ ਲੈਣ ਦਿਓ। ਆਪ ਤਾਂ ਤੁਸੀਂ ਸਾਰੀ ਉਮਰ ਕਿਸੇ ਕੰਮ ਕੀਤਾ ਨਹੀਂਗਾ।
ਆਹੋ, ਨਿਆਣੇ ਅੱਗੇ ਲੱਗੇ ਆ, ਚੰਗੀ ਭਲੀ ਨੌਕਰੀ ਕਰਨ ਡਿਆ ਵਾ, ਸਾਰਾ ਕੁਝ ਘਰ ਬਣਿਆ ਵਾ, ਇਹਨੇ ਉਹਦੇ ਮਗਰ ਜਾਣਾ ਵਾ।
ਤੇ ਫਿਰ ਕੀ ਆ, ਉਹਦਾ ਵਿਆਹ ਹੋਇਆ ਵਾ, ਉਹ ਜਾ ਸਕਦਾ ਵਾ।
ਚੱਲ ਜਾਂਦਾ ਰਹੇ ਫਿਰ, ਕੋਈ ਗੱਲ ਨਹੀਂ, ਲੱਗ ਜੂ ਪਤਾ ਤੁਹਾਨੂੰ ਫਿਰ।
ਕਿਤੇ ਕੱਲ ਨੂੰ ਤੁਹਾਡੇ ਵਰਗਾ ਵੀ ਹੂਟਾ ਲੱਲੇਗਾ।
ਉਹ ਮੈਂ ਨਹੀਂ ਜਾਂਦਾ, ਤੇਰੇ ਮੁੰਡੇ ਕੋਈ ਨਹੀਂ ਜਾਇਆ ਜਾਣਾ, ਮੈਂ ਕਿੱਥੇ ਜਾਣਾ ਵਾ?
ਹਾਏ ਰੱਬ ਦਾ ਵਾਸਤਾ, ਹਾਂ ਗੱਲ ਨਾ ਕਿਉ ਵੀ ਮੁੰਡੇ ਕੋਲ ਨਹੀਂ ਜਾਇਆ ਜਾਣਾ।
ਅਗਲੀ ਨੇ ਪੈਸੇ ਲਵਾ ਕੇ ਤੇ ਸ਼ੁਰਲ ਹੋ ਜਾਣਾ ਇੱਥੋਂ।
ਕੋਈ ਗੱਲ ਨਹੀਂ, ਕਿਤੇ ਨਹੀਂ ਸ਼ੁਰਲੋ ਹੋ ਜਾਂਦੀ। ਉਹ ਬਥੇਰੀ ਚੰਗੀ ਆ ਕੁੜੀ, ਅਕਲ ਵਾਲੀ ਆ, ਨਾਲੇ ਮਾਂ ਪਿਓ ਵੀ ਚੰਗਾ ਵਾ।
ਚੰਗੀ ਦਾ ਉਦੋਂ ਪਤਾ ਲੱਗੂਗਾ ਨਾ ਜਦੋਂ ਤੁਹਾਡਾ ਫੋਨ ਨਾ ਚੁੱਕਿਆ।
ਕੁਛ ਨਹੀਂ ਹਾਲ ਹੈ ਬੰਦੇ ਦਾ ਵੀ, ਕਿੱਦਾਂ ਦੀਆਂ ਗੱਲਾਂ ਕਰਦੇ ਨੇ, ਜਿਹੜੀਆਂ ਨਹੀਂ ਕਰਨ ਵਾਲੀਆਂ ਉਹ ਪਹਿਲਾਂ ਹੀ ਡਏ ਨੇ ਕਰਨ।
ਚੰਗਾ ਬਾਬਾ, ਤੁਸੀਂ ਲਾ ਲਓ ਆਪਣਾ ਜਿਹੜਾ ਜ਼ੋਰ ਲਾਉਣਾ, ਮੈਂ ਨਹੀਂ ਹੁੰਦਾ ਤੁਹਾਡੀ ਗੱਲ 'ਚ।
ਤੁਸੀਂ ਗੱਲ 'ਚ ਨਹੀਂ ਆਉਂਦੇ, ਲੱਤ ਫਸਾਉਣਾ ਤੇ ਗੱਲ 'ਚ ਹਟਦੇ ਨਹੀਂ ਜੇ, ਚੌਵੀ ਘੰਟੇ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਹਿੰਦੇ ਜੀ।
ਮਾਰੇ ਜਾਣਾ ਤੁਸੀਂ, ਠੱਗੇ ਜਾਣਾ ਤੁਸੀਂ। ਉਹੋ ਜਿਹੇ ਉਹ ਆ ਵੀ ਨੌਕਰੀ ਮੁੰਡਾ ਕਰਨ ਡਿਆ ਵਾ, ਤੁਸੀਂ ਕੁੜੀ ਨੂੰ ਕਰਨਾ ਬਾਹਰ ਘੱਲ ਕੇ ਹੈਂ, ਉਹ ਤਾਂ ਦਾ ਮਾਰਨ ਡਏ ਆ। ਮੂਰਖ ਤੁਸੀਂ ਦੋਵੇਂ ਮਾਂ ਪੁੱਤ, ਲਾਈ ਜਾਓ ਪੈਸੇ, ਲੱਗ ਜੂ ਪਤਾ ਤੁਹਾਨੂੰ ਜਦੋਂ ਮੁੱਦੜੇ ਮੂੰਹ ਡਿੱਗੇ।
ਮੰਮੀ ਪਾਣੀ ਲੈ ਆਓ। ਹਾਂ ਲੈ ਵੀ ਇਹ ਤਾਂ ਕੰਮ ਹੋ ਗਿਆ ਹੈ। ਹੁਣ ਖੁਸ਼ ਹੈ ਕਿ ਨਹੀਂ?
ਹਾਂ, ਬੜੀ ਖੁਸ਼ ਆ।
ਹੁਣ ਤੇ ਆਪੇ ਖੁਸ਼ ਹੋਣਾ।
ਮੇਰੀ ਰੀਝ ਪੂਰੀ ਹੋਣ ਦੀ ਹੈ ਤੇ ਖੁਸ਼ ਤੇ ਮੈਂ ਹੋਣਾ ਹੀ ਆ।
ਹੂੰ, ਠੀਕ ਆ।
ਲੈ ਮੇਰੇ ਪੁੱਤ, ਪਾਣੀ ਪੀ ਲਓ। ਹਾਂ, ਬਣੀ ਗੱਲ ਜਿੱਧਰ ਗਏ?
ਹਾਂਜੀ, ਕਰ ਆਏ ਹਾਂ ਗੱਲਬਾਤ।
ਅੱਛਾ, ਚੱਲ ਵਧੀਆ ਫਿਰ। ਚੱਲ ਪੈਸੇ ਪੂਸੇ ਪੁੱਛ ਲੈਣੇ ਕਿੰਨੇ ਕੁ ਲੱਗਣੇ।
ਮੰਮੀ ਸਾਰੀ ਗੱਲਬਾਤ ਕਰ ਲਈ ਤੇ ਹੁਣ ਤੁਸੀਂ ਕਰੋ ਤਿਆਰੀਆਂ ਨੂੰਹ ਨੂੰ ਬਾਹਰ ਘੱਲਣ ਦੀ।
ਅੱਛਾ, ਚੱਲ ਵਧੀਆ ਵਾ ਕਿ ਮੇਰੀ ਨੂੰਹ ਬਾਹਰ ਜਾਊਗੀ, ਕੱਲ ਨੂੰ ਮੁੜ ਕੇ ਮੇਰਾ ਵੀ ਵੀਜ਼ਾ ਲਵਾਊਗੀ ਤੇ ਮੈਂ ਵੀ ਬਾਹਰ ਜਾਊਂਗੀ, ਜਹਾਜ਼ ਤੇ ਹੂਟਾ ਲਾਵਾਂਗੀ।
ਲੈ ਤੇ ਹੋਰ।
ਹੈਂ
ਮੇਰਾ ਤਾਂ ਮੰਮੀ ਨੂੰ ਨਾਲ ਹੀ ਨਾ ਲੈ ਜਾ, ਮੰਮੀ ਨੂੰ ਆਈਲੈਟਸ ਸੈਂਟਰ 'ਚ ਪਾ ਦਾਂਗੇ, ਇਹ ਆਈਲੈਟਸ ਕਰ ਲੈਣਗੇ।
ਲੈ ਪੁੱਤ, ਜੇ ਤੂੰ ਚੱਲ ਗਈ ਤੇ ਮੇਰਾ ਜੀ ਨਹੀਂ ਲੱਗਣਾ। ਮੈਂ ਨਹੀਂ ਬਹੁਤਾ ਚਿਰ ਇੱਥੇ ਰਹਿਣਾ, ਮੈਂ ਤੇ ਤੇਰੇ ਮਗਰ ਝੱਟ ਆ ਜਾਣਾ, ਵੇਖੀ ਤੇ ਸਹੀ। ਪਿੰਦਰ ਭਾਈ ਛੇ ਮਹੀਨੇ ਠਹਿਰ ਕੇ ਚੱਲ ਜੇ।
ਠੀਕ ਆ।
ਆਹੋ, ਇਹ ਨਾ ਮੇਰਾ ਵੀਜ਼ਾ ਨਾ ਲਵਾਈ ਜਾ ਕੇ।
ਲੈ ਮੰਮੀ, ਮੈਨੂੰ ਜਾ ਤੇ ਲੈਣ ਦੋ।
ਉਹ ਹਜੇ ਕਿਹੜੀ ਚੱਲ ਗਈ ਏ।
ਪਰ ਮੈਂ ਤੈਨੂੰ ਦੱਸਾਂ, ਮੇਰਾ ਤਾਂ ਦਿਲ ਨਹੀਂ ਲੱਗਣਾ, ਮੈਂ ਕੀ ਕਰਾਂਗੀ? ਮੈਂ ਤੇ ਤੇਰੇ ਆਸਰੇ ਨਾਲ ਅੰਦਰ ਬਾਹਰ ਭੱਜੀ ਫਿਰਨੀ।
ਕੋਈ ਨਹੀਂ ਮੰਮੀ, ਸਾਰਾ ਕੁਝ ਠੀਕ ਹੋ ਜਾਣਾ ਵਾ। ਮੈਂ ਜਦੋਂ ਨਹੀਂ ਹਾਂ ਵਿਆਹ ਕੇ ਉਦੋਂ ਵੀ ਤਾਂ ਤੁਹਾਡਾ ਦਿਲ ਲੱਗਦਾ ਹੀ।
ਤੈਨੂੰ ਕੀ ਪਤਾ ਹੀ, ਉਹ ਕਈਆਂ ਥਾਵਾਂ ਤੇ ਸੁੱਖਣਾ ਕਰਨੀ ਹੁੰਦੀ ਆ ਵੀ ਛੇਤੀ ਛੇਤੀ ਮੇਰਾ ਮੁੰਡਾ ਵਿਆਹਿਆ ਜਾਏ ਤੇ ਨੂੰਹ ਆ ਜੇ ਘਰ।
ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਸਾਰਾ ਕੁਝ ਠੀਕ ਹੋ ਜਾਣਾ ਵਾ।
ਚੱਲ ਅੱਛਾ ਧੀਏ, ਜਾ ਰੱਬ ਦਾ ਨਾਂ ਲੈ ਕੇ, ਕੋਈ ਨਹੀਂ ਤੇਰੇ ਕਰਮਾਂ 'ਚ ਕਰੇ। ਹੈਂ,
ਹਾਂਜੀ।
ਚੱਲ ਤੁਸੀਂ ਦੋਵੇਂ ਜੀ ਗੱਲਾਂ ਬਾਤਾਂ ਮਾਰੋ ਤੇ ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ।
ਨਹੀਂ ਨਹੀਂ ਮੰਮੀ, ਚਾਹ ਨਹੀਂ ਪੀਣੀ ਹੈਗੀ, ਗਰਮੀ ਬੜੀ ਆ।
ਮੇ ਨਹੀਂ ਮੰਮੀ, ਮੇਰਾ ਆਪ ਨਹੀਂ ਦਿਲ ਕਰਨ ਡਿਆ, ਮੈਂ ਵੀ ਵੇਖਾਂ ਕੋ ਕੰਮ ਕੁੰਮ।
ਤੂੰ ਪੁੱਤ? ਚੱਲ ਫਿਰ ਮੈਂ ਭਾਂਡੇ ਦੋ ਕੁ ਧੋ ਲੈਂਦੀ।
ਆਹੋ ਵੇਖ ਲਓ, ਅਸੀਂ ਵੀ ਕੁਝ ਕਰ ਲੈਂਦੇ ਆ।
ਪਿੰਦਰ, ਮੈਂ ਨਾ ਕੀਤੀ ਸੀ ਮੰਮੀ ਡੈਡੀ ਹੋਣਾ ਨਾਲ ਗੱਲ ਤੇ ਬੜੇ ਖੁਸ਼ ਹੋਏ ਸੀ ਤੇ ਕਹਿੰਦੇ ਸੀ ਕਿ ਜੇ ਕਿਤੇ ਪੈਸਿਆਂ ਦੀ ਲੋੜ ਹੋਏਗੀ ਨਾ ਤੇ ਦੱਸ ਦਿਓ, ਐਵੇਂ ਚੁੱਕ ਚੁਕਾਣਾ ਕਰਦੇ ਰਹੋ।
ਹੂੰ। ਅੱਛਾ। ਨਹੀਂ ਨਹੀਂ ਨਵਦੀਪ, ਸਾਡੇ ਕੋਲ ਪੈਸੇ ਹੈਗੇ ਨੇ ਤੇ ਲੋੜ ਹੀ ਨਹੀਂ ਪੈਣੀ ਸਾਨੂੰ।
ਨਹੀਂ ਪਿੰਦਰ, ਜੇ ਲੋੜ ਹੋਊਗੀ ਤੁਸੀਂ ਦੱਸ ਦਿਓ, ਐਵੇਂ ਨਾ ਕਿਤੇ ਚੁੱਕਿਓ, ਤੇ ਜਦੋਂ ਆਪਣੇ ਕੋਲ ਹੋਣਗੇ ਫਿਰ ਆਪਾਂ ਉਹਨਾਂ ਨੂੰ ਵਾਪਸ ਕਰ ਦਾਂਗੇ।
ਚੱਲ ਕੋਈ ਨਹੀਂ, ਜੇ ਕੋਈ ਲੋੜ ਪਏਗੀ ਕੋਈ ਦੋ ਚਾਰ ਲੱਖ ਦੀ ਫਿਰ ਲੈ ਲਾਂਗੇ।
ਹਾਂਜੀ।
ਹੈਂ। ਡੈਡੀ, ਤੁਸੀਂ ਕਿੱਧਰੋਂ ਆਏ ਹੋ?
ਉਹ ਮੈਂ ਉਹ ਸਰਪੰਚ ਨਾਲ ਗਿਆ ਹਾਂ, ਕੰਮ ਹੀ ਥੋੜਾ ਜਿਹਾ।
ਅੱਛਾ।
ਹੋ ਆਏ ਹੋ?
ਹਾਂਜੀ।
ਕਰੋ ਘਰੇ ਆਏ ਤੁਸੀਂ?
ਸਾਨੂੰ ਤਾਂ ਵਾਹਵਾ ਚਿਰ ਹੋ ਗਿਆ ਤੇ।
ਤੇ ਮੈਨੂੰ ਇੱਕ ਗੱਲ ਦੱਸ, ਚੰਗੀ ਭਲੀ ਨੌਕਰੀ ਕਰਨ ਡਿਆ ਵਾਂ ਤੇ ਕਿਹੜੇ ਰਾਹ ਪੈਣ ਲੱਗਾ ਵਾਂ?
ਹਾਂਜੀ।
ਕੁੜੀ ਨੂੰ ਚੁੱਪ ਕਰਕੇ ਘਰ ਰੱਖੋ, ਸਾਰਾ ਕੁਝ ਬਣਿਆ ਵਾ, ਰੋਟੀ ਪਾਣੀ ਪਕਾਵੇ ਤੇ ਖਾਓ ਸਾਰਾ ਟੱਬਰ। ਤੁਸੀਂ ਉਹਨੂੰ ਬਾਹਰ ਵਾਲੇ ਚੱਕਰ 'ਚ ਪਾਤਾ ਵਾ।
ਡੈਡੀ, ਉਹਨੇ ਹੁਣ ਆਈਲਟਸ ਕੀਤੀ ਏ ਤੇ ਉਹ ਆਂਦੀ ਏ ਵੀ ਜਾਣਾ, ਤੇ ਫਿਰ ਕੀ ਏ?
ਉਹ ਯਾਰ ਉਹਨੇ ਆਈਲੈਟ ਤੇ ਕੀਤੀ ਆ, ਪਰ ਤੁਸੀਂ ਇਹ ਤਾਂ ਵੇਖੋ ਵੀ ਤੁਹਾਨੂੰ ਬਾਹਰ ਘੱਲਣ ਦਾ ਫਾਇਦਾ ਕੀ ਆ? ਫਿਰ ਤੂੰ ਇੱਥੋਂ ਨੌਕਰੀ ਛੱਡ ਕੇ ਉਹਦੇ ਮਗਰ ਜਾਂਦਾ ਰਹੇਂਗਾ, ਸਾਰਾ ਕੰਮ ਖਰਾਬ ਕਰ ਲੇਗਾ ਆਪਣਾ।
ਉਹ ਕੋਈ ਗੱਲ ਨਹੀਂ ਡੈਡੀ, ਜਾ ਤਾਂ ਲੈਣ ਦੋ ਉਹਨੂੰ। ਉਹ ਮੁੜ ਕੇ ਛੇ ਕੁ ਮਹੀਨਿਆਂ ਬਾਅਦ ਮੈਂ ਵੀ ਚੱਲ ਜਾਂਗਾ, ਇਦਾਂ ਮੈਂ ਤੁਹਾਨੂੰ ਸੱਦ ਲੈਣਾ ਉੱਥੇ।
ਹੱਦ ਹੋ ਗਈ ਆ ਤੁਹਾਡੀ ਯਾਰ, ਚਾਲੀ ਪੰਜਾਹ ਲੱਖ ਰੁਪਈਆ ਖਰਾਬ ਕਰੋਗੇ, ਹੁਣ ਤੇ ਪੈਸੇ ਵੀ ਬੜੇ ਲੱਗਦੇ ਆ।
ਖਰਾਬ ਕਾਹਦੇ ਹੋਣੇ ਆ, ਕਮਾਈ ਕਰਾਂਗੇ ਤੇ।
ਇੱਥੇ ਵੀ ਚੰਗੀ ਭਲੀ ਕਮਾਈ ਇੱਥੇ ਕੀ ਆ। ਨਾਲੇ ਮੇਰੀ ਗੱਲ ਸੁਣ, ਜਦੋਂ ਅਸੀਂ ਤੈਨੂੰ ਆਨੇ ਹਾਂ ਵੀ ਬਾਹਰ ਚੱਲ ਜਾ ਵਿਆਹ ਤੋਂ ਪਹਿਲਾਂ, ਉਦੋਂ ਤਾਂ ਤੂੰ ਨਾਂ ਨਹੀਂ ਲੈਂਦਾ, ਤੂੰ ਆਨਾ ਮੈਂ ਇੱਥੇ ਰਹਿਣਾ, ਮੈਂ ਇੱਥੇ ਨੌਕਰੀ ਲੈਣੀ ਆ। ਨੌਕਰੀ ਚੱਲ ਮਿਲ ਵੀ ਗਈ ਮਾੜੀ ਮੋਟੀ, ਤੇ ਹੁਣ ਤੂੰ ਉਧਰ ਨੂੰ ਤੁਰ ਪਿਆ, ਮੈਂ ਫੈਲ ਲਾਤੀ ਹੁਣ ਤੂੰ ਉਹਦੀ।
ਡੈਡੀ, ਅਸੀਂ ਹੁਣ ਜਿਹੜਾ ਕੰਮ ਕਰਨਾ ਕਰ ਆਏ ਆ, ਤੇ ਨਾਲ ਇੱਥੋਂ ਨਾਲੋਂ ਉੱਥੋਂ ਦੂਣੇ ਬਣਨੇ ਆ।
ਉਦੋਂ ਨਹੀਂ ਬੰਦ ਜਦੋਂ ਅਸੀਂ ਆਨੇ ਹਾਂ।
ਉਹ ਮੈਨੂੰ ਇੰਨਾ ਤਾਂ ਪਤਾ ਹੀ ਨਹੀਂ। ਹੁਣ ਆਹ ਮੁੰਡੇ ਮੰਡੇ ਗਏ ਤੇ ਉਹੀ ਦੱਸਦੇ ਨੇ।
ਪਤਾ ਨਹੀਂ।
ਉਹ ਕੋਈ ਦਸ ਸਾਲ ਉੱਥੇ ਲਾਵਾਂਗੇ, ਮੁੜ ਕੇ ਆਣ ਕੇ ਆਰਾਮ ਨਾਲ ਇੱਥੇ ਖਾਵਾਂਗੇ।
ਨੱਚਦਾ ਫਿਰਨਾ ਮਗਰ ਮਗਰ।
ਡੈਡੀ, ਇਹ 'ਚ ਨੱਚਣ ਵਾਲੀ ਕਿਹੜੀ ਗੱਲ ਆ?
ਯਾਰ ਨੱਚਣ ਵਾਲੀ ਗੱਲ ਵਾ, ਜੇ ਕੁੜੀ ਨੇ ਆਈਲੈਟ ਕਰ ਲਈ ਸੀ ਤੇ ਕੋਈ ਗੱਲ ਨਹੀਂ, ਵਿਆਹ ਹੋ ਗਿਆ, ਸਾਨੂੰ ਲੋੜ ਹੀ ਨਹੀਂ ਬਾਹਰ ਜਾਣ ਦੀ।
ਨਾ ਤੁਹਾਨੂੰ ਕੀ ਪਰੇਸ਼ਾਨੀ ਉਦਾਂ ਜੇ ਚੱਲ?
ਮੈਨੂੰ ਇਹ ਪਰੇਸ਼ਾਨੀ ਆ ਵੀ ਜਦੋਂ ਮੈਂ ਆਨਾ ਉਦੋਂ ਤੂੰ ਕਹਿੰਦਾ ਵੀ ਮੈਂ ਇਹ ਕੰਮ ਨਹੀਂ ਕਰਨਾ, ਬਾਹਰ ਕੋ ਰੱਖਿਆ ਨਹੀਂਗਾ। ਹੁਣ ਤੂੰ ਆਨਾ ਸਾਰਾ ਕੁਝ ਬਾਹਰ, ਹੁਣ ਤੂੰ ਨੌਕਰੀ ਵੀ ਛੱਡ ਕੇ ਜਾਣ ਨੂੰ ਤਿਆਰ ਆ।
ਉਹ ਡੈਡੀ, ਮੇਰੇ ਕੋਲ ਗਲਤੀ ਹੋ ਗਈ।
ਗਲਤੀ ਹੋ ਗਈ ਤੇਰੇ ਕੋਲ, ਚੱਲ ਕਰੋ ਆਪਣੀ ਮਰਜ਼ੀ, ਮੈਨੂੰ ਕੀ। ਉਹ ਮਾਂ ਤੇਰੀ ਵੀ ਬੜੀ ਤਿਆਰ ਬੈਠੀ ਆ ਵੀ ਦਵਾ ਦਵ ਨੂੰਹ ਪੁੱਤ ਬਾਹਰ ਚੱਲ ਜੇ।
ਡੈਡੀ, ਅਸਲ ਗੱਲ ਪਤਾ ਕੀ ਸੀ, ਮੈਂ ਤਾਂ ਨਹੀਂ ਆਂਦਾ, ਮੇਰੇ ਕੋਲ ਆਈਲਟਸ ਹੋਣੀ ਨਹੀਂ ਤੇ ਮੈਂ ਕਿਹਾ ਇਹਨਾਂ ਆਖਣਾ ਤੂੰ ਪੈਸੇ ਉਜਾੜਦਾ ਰਹਿਣਾ।
ਚਲੋ ਹੁਣ ਆਈਲੈਟ ਤੇ ਹੋ ਗਈ ਨਾ।